ਮੈਂ ਬੱਚਿਆਂ ਲਈ ਕੁਝ ਕਹਿਣਾ ਚਾਹੁੰਦਾ। ਅਪਾਇੰਟਮੈਂਟ ਜਿਹੜੀ ਮਿਲੀ ਆ, ਜਿਹੜਾ ਅਹੁਦਾ ਮਿਲਿਆ ਵਾ, ਜੇ ਮੈਂ ਕੋਈ ਆਮ ਬੰਦਾ ਹੁੰਦਾ, ਕੋਈ ਇੱਥੇ ਵਕੀਲ ਨਹੀਂ ਹੈਗਾ, ਕੋਈ ਇੱਥੇ ਜੱਜ ਨਹੀਂ ਹੈਗਾ, ਤੇ ਮੈਂ ਤਾਂ ਕਹਾਂ ਤੁਸੀਂ ਮੈਨੂੰ ਜੱਜ ਸਾਹਿਬ ਨਾ ਹੀ ਕਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਗੁਰੂ ਮਹਾਰਾਜ ਦਾ ਧੰਨਵਾਦ ਜਿਨ੍ਹਾਂ ਨੇ ਆਹ ਮੌਕਾ ਦਿੱਤਾ। ਉਹਨਾਂ ਦੀ ਕਿਰਪਾ ਤੋਂ ਬਿਨਾਂ ਇੱਥੇ ਪਹੁੰਚ ਕੋਈ ਵੀ ਨਹੀਂ ਸਕਦਾ। ਤੇ ਦੂਸਰੇ ਨੰਬਰ ਤੇ ਮੈਂ ਸਾਰੀ ਸੰਗਤ ਦਾ, ਆਪਣੇ ਪਰਿਵਾਰ ਦਾ, ਭਾਈਚਾਰੇ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਮੈਂ ਬਾਹਲਾ ਕੁਝ ਤਿਆਰ ਨਹੀਂ ਕੀਤਾ ਤੇ ਮੈਨੂੰ ਹੁਣ ਇੱਥੇ ਆ ਕੇ ਪਤਾ ਲੱਗਿਆ ਵੀ 5-10 ਮਿੰਟ ਲਾਉਣੇ ਆ। ਮੈਂ ਤਾਂ ਧੰਨਵਾਦ ਹੀ ਕਰਨਾ ਸੀਗਾ। ਤੇ ਸੋ ਮੈਂ ਬੱਚਿਆਂ ਲਈ ਕੁਝ ਕਹਿਣਾ ਚਾਹੁੰਦਾ, ਕਿਉਂਕਿ ਆਹ ਸਿਚੁਏਸ਼ਨ ਦੇ ਵਿੱਚ ਹੋਣਾ ਸਾਡਾ ਆਮ ਤੌਰ ਤੇ ਸੇਵਾ ਦਾ ਕੰਮ ਆ, ਸਰੋਪੇ ਦੇਣਾ ਨਾ ਕਿ ਲੈਣਾ। ਤੇ ਸੋ ਫਿਰ ਆਹ ਸਿਚੁਏਸ਼ਨ ਆਉਂਦੀ ਨਹੀਂ ਨਾ ਅਕਸਰ। ਸੋ ਪਰ ਮੈਂ ਬੱਚਿਆਂ ਨੂੰ ਕੁਝ ਕਹਿਣਾ ਚਾਹੁੰਦਾ, ਜਿਹੜਾ ਮੈਨੂੰ ਮਤਲਬ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਗਵਰਨਰ ਤੋਂ ਅਪਾਇੰਟਮੈਂਟ ਜਿਹੜੀ ਮਿਲੀ ਆ, ਜਿਹੜਾ ਅਹੁਦਾ ਮਿਲਿਆ ਵਾ, ਇਹ ਸੰਗਤ ਦੀ ਕਿਰਪਾ ਤੋਂ ਬਿਨਾਂ, ਗੁਰੂ ਮਹਾਰਾਜ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੋ ਸਕਦਾ। ਜੇ ਮੈਂ ਕੋਈ ਆਮ ਬੰਦਾ ਹੁੰਦਾ, ਗੁਰੂ ਮਹਾਰਾਜ ਦੇ ਸਰੂਪ ਦੇ ਵਿੱਚ ਨਾ ਹੁੰਦਾ, ਤਾਂ ਤੁਸੀਂ ਸਾਰਿਆਂ ਨੇ ਇੰਨੀਆਂ ਵਧਾਈਆਂ ਨਹੀਂ ਸੀ ਦੇਣੀਆਂ, ਨਾ ਹੀ ਤੁਸੀਂ ਮਾਣ ਇੰਨਾ ਕਰਨਾ ਸੀਗਾ। ਤੁਹਾਡਾ ਮਾਣ, ਤੁਹਾਡਾ ਹੌਸਲਾ, ਤੁਹਾਡੀ ਖੁਸ਼ੀ ਸਿਰ ਮੱਥੇ। ਗੁਰੂ ਮਹਾਰਾਜ ਸਾਰੇ ਬੱਚਿਆਂ ਨੂੰ ਪ੍ਰੇਰਨ ਕਿ ਉਹ ਗੁਰੂ ਮਹਾਰਾਜ ਦੇ ਸਰੂਪ ਦੇ ਵਿੱਚ ਰਹਿ ਕੇ, ਸੰਗਤ ਦੇ ਵਿੱਚ ਰਹਿ ਕੇ, ਜਿਹੜੇ ਵੀ ਅਲੱਗ-ਅਲੱਗ ਖੇਤਰਾਂ ਦੇ ਵਿੱਚ ਉਹਨਾਂ ਨੇ ਕੋਈ ਵੀ ਕੰਮ ਕਰਨਾ ਵਾ, ਉਹਨਾਂ ਖੇਤਰਾਂ ਦੇ ਵਿੱਚ ਉਹ ਮਤਲਬ ਤਰੱਕੀਆਂ ਕਰਨ। ਮੇਰੇ ਤੇ ਬਹੁਤ ਕਿਰਪਾ ਹੋਈ ਹੈ ਗੁਰੂ ਮਹਾਰਾਜ ਦੀ, ਸਾਡੇ ਪਰਿਵਾਰ ਤੇ ਬਹੁਤ ਕਿਰਪਾ ਗੁਰੂ ਮਹਾਰਾਜ ਦੀ। ਸਾਨੂੰ ਬਹੁਤ ਸੰਗਤ ਮਿਲੀ ਆ। ਸੰਗਤ ਦੇ ਸਹਿਯੋਗ ਦੇ ਨਾਲ ਸਾਨੂੰ ਮਤਲਬ ਇੱਥੇ ਵੀ ਤਰੱਕੀ ਬੱਚਿਆਂ ਦੇ ਵਿੱਚ, ਕਿਉਂਕਿ ਬੱਚੇ ਜਿਉਂ-ਜਿਉਂ ਗੁਰੂ ਮਹਾਰਾਜ ਦੀ ਫੁਲਵਾੜੀ ਵੱਧਦੀ ਆ, ਆਪਣੀ ਤਰੱਕੀ ਹੁੰਦੀ ਆ। ਤੇ ਜੇ ਦੁਨਿਆਵੀ ਕੰਮਾਂ ਦੇ ਵਿੱਚ ਜਿੱਥੇ ਵੀ ਅਸੀਂ ਮਤਲਬ ਅਲੱਗ-ਅਲੱਗ ਖੇਤਰਾਂ ਦੇ ਵਿੱਚ, ਮੈਂ ਹੁਣ ਲਾਅ ਦੇ ਵਿੱਚ ਕਰਦਾ ਸੀਗਾ, ਤਾਂ ਮੈਨੂੰ ਉੱਥੇ ਬਹੁਤ ਹੌਸਲਾ ਮਿਲਦਾ ਸੀਗਾ ਸੰਗਤ ਤੋਂ। ਤੇ ਮੈਨੂੰ ਇੱਥੇ ਕਈ ਮਤਲਬ ਸੰਗਤ ਦੇ ਵਿੱਚੋਂ ਜੀਵਾਂ ਨੇ, ਬੰਦਿਆਂ ਨੇ, ਬੀਬੀਆਂ ਨੇ, ਮਾਤਾਵਾਂ ਨੇ, ਭੈਣਾਂ ਨੇ, ਵੀਰਾਂ ਨੇ ਕਿਹਾ ਵੀ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ। ਤੇ ਮੈਂ ਤਾਂ ਕਹਿਣਾ ਬਹੁਤ ਚੰਗਾ ਹੋਇਆ ਵੀ ਤੁਹਾਨੂੰ ਪਤਾ ਨਹੀਂ ਸੀਗਾ, ਕਿਉਂਕਿ ਇੱਥੇ ਆ ਕੇ ਆਪਾਂ ਸਾਰੇ ਗੁਰਸਿੱਖ ਹੀ ਆ, ਕੋਈ ਇੱਥੇ ਵਕੀਲ ਨਹੀਂ ਹੈਗਾ, ਕੋਈ ਇੱਥੇ ਜੱਜ ਨਹੀਂ ਹੈਗਾ। ਤੇ ਮੈਂ ਤਾਂ ਕਹਾਂ ਤੁਸੀਂ ਮੈਨੂੰ ਜੱਜ ਸਾਹਿਬ ਨਾ ਹੀ ਕਹੋ। ਤੇ ਪਰ ਇਹ ਜਿਹੜਾ ਇੱਥੇ ਆਪਾਂ ਗੁਰਸਿੱਖ ਭੈਣ ਭਰਾ ਵਾਂ, ਜਦੋਂ ਆਪਾਂ ਬਾਹਰ ਜਾਂਦੇ ਆ, ਇਸ ਸਰੂਪ ਦਾ ਬਹੁਤ ਬਹੁਤ ਸਤਿਕਾਰ ਹੁੰਦਾ ਵਾ।
ਤੇ ਗੁਰੂ ਸਾਹਿਬ ਦਾ ਸਤਿਕਾਰ ਹੋ ਰਿਹਾ। ਜੇ ਮੈਨੂੰ ਉਹਨਾਂ ਨੇ ਅਪਾਇੰਟਮੈਂਟ ਦਿੱਤੀ ਆ ਸੁਪੀਰੀਅਰ ਕੋਰਟ ਦੇ ਬੈਂਚ ਤੇ, ਤਾਂ ਉਹਨਾਂ ਨੇ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਬਹੁਤ ਸਤਿਕਾਰ ਕੀਤਾ। ਸਟੇਟ ਆਫ ਕੈਲੀਫੋਰਨੀਆ ਨੇ, ਗਵਰਨਰ ਨੇ, ਉਹਨਾਂ ਨੇ ਆਪਣੇ ਸਰੂਪ ਦਾ ਸਤਿਕਾਰ ਕੀਤਾ ਵਾ। ਤੇ ਮੈਂ ਇਹ ਵੀ ਨਾਲ ਨਾਲ ਸਮਝਦਾ, ਇਹ ਬੱਚਿਆਂ ਲਈ ਆ ਅਗੇਨ, ਮੈਂ ਇਹ ਵੀ ਨਾਲ ਨਾਲ ਸਮਝਦਾ ਵੀ ਜਿੱਥੇ ਉਹਨਾਂ ਨੇ ਇਹ ਸਫਲਤਾ ਦਿੱਤੀ ਆ, ਉੱਥੇ ਨਾਲ ਨਾਲ ਜ਼ਿੰਮੇਵਾਰੀਆਂ ਵੀ ਬਹੁਤ ਆਉਂਦੀਆਂ ਨੇ। ਅਸੀਂ ਕੈਂਪਾਂ ਦੇ ਵਿੱਚ ਜਦੋਂ ਬੱਚਿਆਂ ਦੇ ਨਾਲ ਗੱਲਾਂ ਕਰਦੇ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਜਦੋਂ ਤੁਸੀਂ ਗੁਰਸਿੱਖੀ ਸਰੂਪ ਦੇ ਵਿੱਚ ਹੁੰਦੇ ਹੋ, ਤੁਸੀਂ ਜਿਵੇਂ ਨਾ ਕੋਈ ਸੁਪਰਮੈਨ ਆ, ਉਹਦੇ ਵਰਦੀ ਪਾਈ ਹੁੰਦੀ ਆ ਤੇ ਸਾਰੇ ਉਹ ਤੋਂ ਉਮੀਦ ਰੱਖਦੇ ਆ ਵੀ ਇਹ ਬੰਦਾ ਸੁਪਰਮੈਨ ਹੋਊਗਾ। ਤੁਸੀਂ ਸੁਪਰਮੈਨ ਦੀ ਤਰ੍ਹਾਂ ਹੋ। ਤੇ ਜਦੋਂ ਆਪਾਂ ਗੁਰੂ ਸਾਹਿਬ ਦਾ ਬਾਣਾ ਪਾ ਲੈਂਦੇ ਆ, ਲੋਕਾਂ ਦੀ ਉਮੀਦ ਆਪਾਂ ਤੋਂ ਇਹ ਹੋਣੀ ਚਾਹੀਦੀ ਆ ਵੀ ਆਪਾਂ ਜਿਹੜੇ ਗੁਰਸਿੱਖਾਂ ਦੇ ਦੈਵੀ ਗੁਣ ਨੇ, ਜਿਹਨਾਂ ਦੀ ਆਪਾਂ ਥੋੜੀ ਜਿਹੀ ਪਹਿਲਾਂ ਗੱਲ ਕੀਤੀ ਸੀਗੀ, ਨਿਮਰਤਾ, ਸਤ, ਸੰਤੋਖ, ਪ੍ਰੇਮ, ਪਿਆਰ, ਕਿ ਉਹ ਗੁਣ ਆਪਣੇ ਵਿੱਚੋਂ ਨਿਕਲਣ, ਉਹ ਖੁਸ਼ਬੂ ਗੁਰੂ ਸਾਹਿਬ ਦੀ, ਉਹ ਸਿੱਖੀ ਦੀ ਖੁਸ਼ਬੂ ਲੋਕਾਂ ਤੱਕ ਪਹੁੰਚੇ, ਤਾਂ ਕਿ ਲੋਕ ਕਹਿਣ ਵੀ ਇਹ ਗੁਰਸਿੱਖ ਨੇ। ਇਹ ਕਿਸੇ ਇੱਕ ਬੰਦੇ ਦੀ ਗੱਲ ਨਹੀਂ ਹੈਗੀ, ਹਰ ਗੁਰਸਿੱਖ ਤੋਂ ਇਹੀ ਉਮੀਦ ਰੱਖਣੀ ਚਾਹੀਦੀ ਆ। ਜਦੋਂ ਅੰਗਰੇਜ਼ ਪੰਜਾਬ ਦੀ ਧਰਤੀ ਤੇ ਪਹੁੰਚੇ ਸੀਗੇ ਤੇ ਉਹਨਾਂ ਨੇ ਸਿੱਖਾਂ ਬਾਰੇ ਲਿਖਤਾਂ ਲਿਖੀਆਂ, ਉਹਨਾਂ ਨੇ ਇਹ ਜਿਹੀਆਂ ਗੱਲਾਂ ਲਿਖੀਆਂ ਵੀ ਜਿਹੜੇ ਗੁਰਸਿੱਖ ਹੁੰਦੇ ਆ, ਜਦੋਂ ਕੋਈ ਉਹਨਾਂ ਨੂੰ ਦੇਖਦਾ, ਉਹਨਾਂ ਦੇ ਵਿੱਚ ਠੰਡ ਪੈ ਜਾਂਦੀ ਆ। ਤੇ ਮੈਂ ਗੁਰੂ ਸਾਹਿਬ ਤੋਂ ਇਹੀ ਅਰਦਾਸ ਕਰਦਾ ਕਿ ਉਹ ਮਨ ਨੀਵਾਂ ਰੱਖਣ, ਮੱਤ ਉੱਚੀ ਰੱਖਣ ਮੇਰੀ, ਆਪਣਾ ਮਿਹਰ ਭਰਿਆ ਹੱਥ ਰੱਖਣ, ਤੇ ਜਿਹੜੇ ਦੇਹ ਸ਼ਿਵਾ ਬਰ ਮੋਹਿ ਵਾਲੀ ਅਰਦਾਸ ਆ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਗੁਰੂ ਮਹਾਰਾਜ ਆਪ ਅੱਗੇ ਹੋ ਕੇ ਸਾਰੇ ਕੰਮ ਕਰਾਉਣ, ਜੋ ਵੀ ਫੈਸਲੇ ਲੈਣੇ ਆ ਉਹ ਸੱਤ ਹੋਣ, ਜੋ ਵਿਚਰਨਾ ਉਹ ਨਿਮਰਤਾ ਦੇ ਨਾਲ ਹੋਵੇ ਤੇ ਪ੍ਰੇਮ ਭਾਵਨਾ ਮਤਲਬ ਸਾਰਿਆਂ ਨੂੰ ਮਹਿਸੂਸ ਹੋਵੇ ਗੁਰਸਿੱਖੀ ਦੀ। ਤੁਹਾਡਾ ਮੈਂ ਧੰਨਵਾਦੀ ਹਾਂ। ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ, ਗੁਰੂ ਮਹਾਰਾਜ ਦੀ ਬਹੁਤ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।